ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਦੇਸੀ ਕਪੂਰ ਨੂੰ ਪੀਸ ਲਵੋ ਪਹਿਲਾਂ ਦੰਦ ਵਿਚਾਲੇ ਸੁਰਾਖਾਂ ਨੂੰ ਸਾਫ਼ ਕਰ ਲਵੋ ਕੋਰਲੀ ਕਰਕੇ ਮੂੰਹ ਸਾਫ਼ ਕਰੋ ਤਾਂ ਜੋ ਦੰਦ ਚ ਬਣੀ ਖੋੜਚ ਕੁਝ ਫਸਿਆ ਨਾ ਹੋਵੇ ਹੁਣ ਜਿਹੜਾ ਤੁਸੀਂ ਕਪੂਰ ਕੁੱਟ ਕੇ ਰੱਖਿਆ ਹੈ ਉਹ ਖੋੜਚ ਫਸਾ ਕੇ ਥੋੜਾ ਚਿਰ ਦਬਾ ਕੇ ਰੱਖੋ ਫਿਰ ਕਪੂਰ ਨੂੰ ਕੱਢ ਦਿਓ ਕਪੂਰ ਐਂਟੀਸੈਪਟਿਕ ਹੈ ਇਹ ਦੰਦਾਂ ਵਿੱਚਲੇ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦਾ ਹੈ ਜਦੋਂ ਤੁਸੀਂ ਦਾੜ ਚੱਕ ਕਪੂਰ ਰੱਖਦੇ ਹੋ ਤਾਂ ਉਸ ਨਾਲ ਮੂੰਹ ਚੋਂ ਪਾਣੀ ਆਉਣ ਲੱਗ ਜਾਂਦਾ ਹੈ ਇਸੇ ਪਾਣੀ ਨਾਲ ਗੰਦਾ ਪਾਣੀ ਬਾਹਰ ਨਿਕਲਦਾ ਹੈ ਜਦੋਂ ਦੰਦ ਦੀ ਸਫਾਈ ਵਿੱਚੋਂ ਹੋ ਜਾਂਦੀ ਹੈ ਤਾਂ ਦੰਦਾਂ 'ਚ ਅੱਗੇ ਵਾਧਾ ਨਹੀਂ ਵਾਧਾ ਦੰਦ ਦਰਦ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ ਨੰਬਰ 2 ਲਸਣ ਦੀਆਂ 2-3 ਪੋਥੀਆਂ 50 ਗ੍ਰਾਮ ਸਰੋਂ ਦੇ ਤੇਲ 'ਚ ਜਲਾ ਲਵੋ ਤੇ ਫਿਰ ਤੇਲ ਨੂੰ ਛਾਣ ਲਵੋ ਦੋ-ਦੋ ਬੂੰਦਾ ਪਾਉਣ ਨਾਲ ਕੰਨ ਅੰਦਰ ਫਿੰਸੀ ਫਟ ਕੇ ਪੀਕ ਬਾਹਰ ਨਿਕਲ ਜਾਂਦੀ ਹੈ ਫਿੰਸੀ ਸੁੱਕ ਕੇ ਦਰਦ ਵੀ ਬੰਦ ਹੋ ਜਾਂਦਾ ਹੈ ਨੰਬਰ 3 ਪੱਕੇ ਹੋਏ ਅਨਾਰ ਦਾ ਰਸ ਹਲਕਾ-ਹਲਕਾ ਗਰਮ ਕਰਕੇ 1-1 ਚਮਚ ਸਵੇਰੇ ਦੁਪਹਿਰੇ ਤੇ ਸ਼ਾਮ ਨੂੰ ਪਿਲਾ ਦਿਓ ਬੱਚੇ ਦੀ ਉਲਟੀ ਅਤੇ ਦਸਤ ਠੀਕ ਹੋ ਜਾਣਗੇ ਨੰਬਰ 4 ਅਦਰਕ 50 ਗ੍ਰਾਮ ਸੁਆਚ ਭੁੰਨ ਲਵੋ ਅਤੇ ਛਿਲਕਾ ਉਤਾਰ ਲਵੋ ਥੋੜੇ ਜਿਹੇ ਸਰੋਂ ਦੇ ਤੇਲ 'ਚ ਤਲ ਕੇ ਥੋੜਾ ਜਿਹਾ ਗੁੜ ਮਿਲਾ ਕੇ ਕੋਸਾ ਕਰਕੇ ਪੀਓ ਜੇ ਜਿਆਦਾ ਸਰਦੀ ਜੁ ਕੰਮ ਹੈ ਤਾਂ 2-3 ਦਿਨ ਦਵਾਈ ਦਾ ਸੇਵਨ ਵੀ ਕਰੋ ਨੰਬਰ 5 ਖੰਘ ਅਚਾਨਕ ਬਹੁਤ ਤੰਗ ਕਰਦੀ ਹੈ ਰੋਗੀ ਦਾ ਖੰਘ-ਖੰਘ ਕੇ ਸਾਹ ਓਖੜ ਜਾਂਦਾ ਹੈ ਥੋੜੀ ਜਿਹੇ ਫਟਕੜੀ ਤਵੇ ਤੇ ਭੁੰਨ ਕੇ ਖੱਲ ਕਰ ਲਵੋ ਫਿਰ ਚੰਗੀ ਤਰ੍ਹਾਂ ਪੀਸ ਕੇ ਚੂਰਨ ਤਿਆਰ ਕਰ ਲਵੋ ਦੋ ਤਿੰਨ ਚੁਟਕੀਆਂ ਚੂਰਨ ਮਿਸਰੀ ਚ ਮਿਲਾ ਕੇ ਲਵੋ ਇੱਕ ਚਮਚ ਹਲਦੀ ਇੱਕ ਗਲਾਸ ਪਾਣੀ ਚ ਉਬਾਲੋ ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਦਸ ਗੁੰਦਾ ਨਿੰਬੂ ਰਸ ਪਾ ਕੇ ਹੌਲੀ ਹੌਲੀ ਚਾਹ ਵਾਂਗ ਪੀਓ ਗੜੇ ਦੀ ਖਰਾਸ਼ ਬਲਗਮ ਦੋ ਤਿੰਨ ਵਾਰ ਪੀਣ ਨਾਲ ਹੀ ਠੀਕ ਹੋ ਜਾਵੇਗੀ ਨੰਬਰ 6 ਕਈ ਵਾਰ ਕਿਸੇ ਵਜ੍ਹਾ ਨਾਲ ਪੈਰ ਚ ਮੋਚ ਆ ਜਾਂਦੀ ਹੈ ਤੇ ਪੈਰ ਵਿੱਚ ਸੋਜ ਆ ਜਾਂਦੀ ਹੈ ਦਰਦ ਵੀ ਬਹੁਤ ਹੁੰਦਾ ਹੈ ਅਜਿਹੇ ਸਮੇਂ ਕਿਸੇ ਕੱਪੜੇ 'ਚ ਬਰਫ਼ ਲਪੇਟ ਕੇ ਮੋਚ ਵਾਲੀ ਜਗ੍ਹਾ ਤੇ ਲਗਾਓ ਜੇ ਜ਼ਿਆਦਾ ਦਰਦ ਹੈ ਤਾਂ ਅੱਧੇ ਅੱਧੇ ਘੰਟੇ ਬਾਅਦ ਬਰਫ਼ ਮਰਦੇ ਰਹੋ ਤੇ ਨਾਲ 2 ਚਮਚ ਹਲਦੀ ਦੇ ਥੋੜੇ ਜਿਹੇ ਪਾਣੀ 'ਚ ਘੋਲ ਕੇ ਲੇਪ ਕਰ ਲਵੋ 2 ਘੰਟੇ ਬਾਅਦ ਕੋਸੇ ਪਾਣੀ ਨਾਲ ਧੋ ਦਿਓ ਥੋੜੀ ਜਿਹੀ ਫਟਕੜੀ ਦੁੱਧ 'ਚ ਮਿਲਾ ਕੇ ਪੀਓ ਇਸ ਨਾਲ ਵੀ ਬਹੁਤ ਰਾਹਤ ਮਿਲੇਗੀ ਨੰਬਰ 7 ਇੱਕ ਵੱਡਾ ਨਿੰਬੂ ਕੱਟ ਕੇ ਸਾਰੀ ਰਾਤ ਰੇਲ ਚ ਪਿਆ ਰਹਿਣ ਦਿਓ ਸਵੇਰੇ ਇੱਕ ਗਲਾਸ ਪਾਣੀ ਚ ਖੰਡ ਮਿਲਾ ਕੇ ਇਸ ਨਿੰਬੂ ਨੂੰ ਨਿਚੋੜੋ ਫਿਰ ਥੋੜਾ ਜਿਹਾ ਕਾਲਾ ਨਮਕ ਮਿਲਾ ਕੇ ਪੀਓ ਪੇਟ ਸਾਫ ਹੋ ਜਾਵੇਗਾ ਗੈਸ ਅਫਾਰਾ ਵੀ ਠੀਕ ਹੋਵੇਗਾ ਮੇਥੀ ਦਾ ਅੱਧਾ ਚਮਚ ਥੋੜਾ ਜਿਹਾ ਗੁੜ ਮਿਲਾ ਕੇ ਘੋਸੇ ਪਾਣੀ ਨਾਲ 2-3 ਵਾਰ ਲਓ ਇਸ ਨਾਲ ਕਬਜ਼ ਵੀ ਠੀਕ ਹੁੰਦੀ ਹੈ ਅਤੇ ਅੰਤੜੀਆਂ ਤੇ ਲੀਵਰ ਨੂੰ ਵੀ ਤਾਕਤ ਮਿਲਦੀ ਹੈ ਨੰਬਰ 8 ਕਈ ਵਾਰ ਸਾਨੂੰ ਭੁੱਖ ਨਹੀਂ ਲੱਗਦੀ ਲੀਵਰ ਦੀ ਕਮਜ਼ੋਰੀ ਹਾਜ਼ਮਾ ਠੀਕ ਹੋਣ ਜਾਂ ਕੋਈ ਪੁਰਾਣਾ ਬੁਖਾਰ ਰਹਿਣ ਕਰਕੇ ਭੁੱਖ ਦੀ ਕਮੀ ਹੋ ਜਾਂਦੀ ਹੈ ਅਦਰਕ ਦੇ ਛੋਟੇ ਛੋਟੇ ਟੁਕੜੇ ਕਰ ਲਵੋ ਕਿਸੇ ਕੱਚ ਦੇ ਭਾਂਡੇ ਵਿੱਚ ਪਾ ਕੇ ਨੇ ਉੱਪਰੋਂ ਨਿੰਬੂ ਦਾ ਰਸ ਪਾ ਦਿਓ ਤੇ ਉੱਪਰ ਬਿਲਕੁਲ ਥੋੜਾ ਜਿਹਾ ਸੇਦਾ ਨਾਮਕ ਪਾ ਦਿਓ ਦੋ ਦਿਨ ਮੰਗਰੋਂ 5-6 ਟੁਕੜੇ ਰੋਜ਼ ਰੋਟੀ ਨਾਲ ਖਾਓ ਭੁੱਖ ਲੱਗਣੀ ਸ਼ੁਰੂ ਹੋ ਜਾਵੇਗੀ ਚਾਹ ਤੇ ਮੈਦੇ ਵਾਲੀਆਂ ਚੀਜ਼ਾਂ ਬੰਦ ਹੀ ਰੱਖੋ ਨੰਬਰ 9 ਮਸਰਾਂ ਦੀ ਦਾਲ ਅੱਧੀ ਕੌਲੀ ਲੈ ਕੇ ਤਵੇ ਤੇ ਰੱਖ ਦਿਓ ਦਾਲ ਨੂੰ ਕੋਈ ਖਾਲੀ ਕੌਲੀ ਨਾਲ ਟੱਕ ਦਿਓ ਹਲਕੀ ਹਲਕੀ ਅੱਗ ਤੇ ਉਦੋਂ ਤੱਕ ਗਰਮ ਕਰੋ ਜਦੋਂ ਤੱਕ ਦਾਲ ਕਾਲੀ ਨਾ ਹੋ ਜਾਵੇ ਜਦੋਂ ਦਾਲ ਕਾਲੀ ਹੋ ਜਾਵੇ ਤਾਂ ਦਾਲ ਨੂੰ ਪੀਸ ਲਵੋ ਕੱਪੜੇ ਨਾਲ ਛਾਣ ਕੇ ਨਾਰੀਅਲ ਤੇਲ ਮਿਲਾ ਕੇ ਮਲਾਈ ਵਾਂਗ ਬਣਾ ਲਵੋ ਜਲੀ ਹੋਈ ਥਾਂ ਤੇ ਹਲਕੀ ਹਲਕੀ ਮਾਲਿਸ਼ ਕਰੋ ਜਖੰਧੀ ਜਲਦੀ ਭਰੇਗਾ ਤੇ ਦਾਗ ਵੀ ਨਹੀਂ ਪੈਣਗੇ ਨੰਬਰ 10 ਔਲਿਆਂ ਦਾ ਜੂਸ ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ 'ਚ ਫਾਇਦੇਮੰਦ ਸਾਬਤ ਹੋ ਸਕਦਾ ਹੈ ਔਲਾ ਫਾਈਬਰ ਨਾਲ ਭਰਪੂਰ ਹੁੰਦਾ ਹੈ ਜੋ ਪਾਚਨ ਕਿਰਿਆ ਨੂੰ ਵਧਾਉਣ 'ਚ ਮਦਦ ਕਰਦਾ ਹੈ ਅਜਿਹੇ 'ਚ ਢਿੱਡ ਦੀ ਚਰਬੀ ਨੂੰ ਘੱਟ ਕਰਨ ਲਈ ਔਲਿਆਂ ਦੇ ਜੂਸ ਦਾ ਸੇਵਨ ਕੀਤਾ ਜਾ ਸਕਦਾ ਹੈ ਔਲਿਆਂ ਦੇ ਜੂਸ ਤੋਂ ਇਲਾਵਾ ਇਸ ਦਾ ਮਰੱਬਾ ਵੀ ਤੁਸੀਂ ਆਸਾਨੀ ਨਾਲ ਖਾ ਸਕਦੇ ਹੋ ਨੰਬਰ 11 ਨਿੰਬੂ ਦਾ ਰਸ ਵਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ ਲਈ ਨਿੰਬੂ ਦੇ ਰਸ ਦਾ ਸੇਵਨ ਵੀ ਚੰਗਾ ਪ੍ਰਭਾਵ ਦਿਖਾਉਂਦਾ ਹੈ ਨਿੰਬੂ ਦਾ ਰਸ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ ਚਰਬੀ ਨੂੰ ਪਿਘਲਾ ਦਿੰਦਾ ਹੈ ਤੇ ਢਿੱਡ ਦੀ ਚਰਬੀ ਤੇਜ਼ੀ ਨਾਲ ਪ੍ਰਭਾਵ ਦਿਖਾਉਂਦਾ ਹੈ ਰੋਜ਼ਾਨਾ ਸਵੇਰੇ ਖਾਲੀ ਢਿੱਡ ਕੋਸੇ ਪਾਣੀ 'ਚ ਅੱਧਾ ਚਮਚ ਸ਼ਹਿਦ ਤੇ ਨਿੰਬੂ ਦੇ ਰਸ ਨੂੰ ਮਿਲਾ ਕੇ ਪੀਓ ਨਿੰਬੂ ਦੇ ਰਸ ਨਾਲ ਹੀ ਪਾਣੀ ਬਣਾ ਕੇ ਵੀ ਪੀਤਾ ਜਾ ਸਕਦਾ ਹੈ। ਨੰਬਰ 12 ਅਜ਼ਮੈਨ ਦਾ ਪਾਣੀ ਰੋਜ਼ਾਨਾ ਸਵੇਰੇ ਸ਼ਾਮ ਅਜ਼ਮੈਨ ਦਾ ਪਾਣੀ ਬਣਾ ਕੇ ਪੀਣ ਨਾਲ ਢਿੱਡ ਤੇ ਅਸਰ ਦੇਖਣ ਨੂੰ ਮਿਲਦਾ ਹੈ। ਰਾਤ ਨੂੰ 3 ਗਲਾਸ ਪਾਣੀ 'ਚ 1 ਚਮਚ ਅਜ਼ਮੈਨ ਦੇ ਬੀਜਾਂ ਨੂੰ ਉਬਾਲੋ। ਇਸ ਪਾਣੀ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਇਹ 3 ਗਲਾਸ ਤੋਂ 2 ਗਲਾਸ ਤੱਕ ਘਟਣਾ ਹੋ ਜਾਵੇ। ਹੁਣ ਰਾਤ ਦੇ ਘੰਟੇ ਬਾਅਦ ਇਸ ਪਾਣੀ ਦਾ ਇੱਕ ਗਲਾਸ ਪੀਓ ਤੇ ਬਾਕੀ ਬਚਿਆ ਗਲਾਸ ਅਗਲੀ ਸਵੇਰ ਪੀ ਲਵ ਨੰਬਰ 13 ਆਮਲਾ ਕੈਂਡੀ ਆਮਲੇ ਦਾ ਜੂਸ ਆਮਲਾ ਦਾ ਤੇਲ ਜਾਂ ਆਮਲਾ ਅਚਾਰ ਅਤੇ ਮਰਬਾ ਸਭ ਸਿਹਤ ਲਈ ਫਾਇਦੇਮੰਦ ਹਨ ਇਹ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ ਸਰੀਰ ਨੂੰ ਫਿੱਟ ਰੱਖਣ ਲਈ ਇਹ ਜ਼ਰੂਰੀ ਹੈ ਨੰਬਰ 14 ਯਾਦਾਸਥ ਤੇਜ਼ ਕਰਨ ਲਈ ਹਰ ਰੋਜ਼ 15 ਮਿੰਟ ਵੀ ਮੱਧ ਗਤੀ ਦੀ ਕਸਰਤ ਕੀਤੀ ਜਾਵੇ ਤਾਂ ਬ੍ਰੇਨ ਫੌਗ ਘਟਦਾ ਹੈ ਕਸਰਤ ਦਿਮਾਗ ਦੇ ਯਾਦਾਸਤ ਵਾਲੇ ਕੇਂਦਰ ਹਿਪੋਕੈਂਪਸ ਨੂੰ ਐਕਟੀਵੇਟ ਕਰਦੀ ਹੈ ਸੋ ਇਸੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ